ਖੇਤੀ ਇੱਕ ਬਾਈ ਸਭ ਤੋਂ ਸੌਖਾ ਧੰਦਾ ਤੇ ਸਭ ਤੋਂ ਔਖਾ ਧੰਦਾ ਗਾ। ਸੌਖਾ ਧੰਦਾ ਇਹ ਐਂ ਹੋ ਗਿਆ ਬਾਈ, ਠੇਕੇਦਾਰੀ ਸਿਸਟਮ ਹੋ ਗਿਆ ਸਭ ਕਾਸੇ ਦਾ। ਤੇ ਰੇਹ ਪਾਉਣ ਦਾ ਵੀ ਠੇਕਾ ਹੋਣ ਲੱਗ ਗਿਆ, ਸਪਰੇਅ ਪਾਉਣ ਦਾ ਵੀ ਠੇਕਾ, ਝੋਨਾ ਲਾਉਣ ਦਾ ਵੀ ਠੇਕਾ, ਵੱਟਾਂ ਪੋਚਣ ਤੋਂ ਲਾ ਕੇ ਜਾਂ ਸਭ ਕਾਸੇ ਦਾ ਠੇਕਾ ਹੋਣ ਲੱਗ ਗਿਆ, ਹਨਾ। ਤੇ ਬਾਈ ਔਖਾ ਇਹ ਐਂ ਆ ਜਦੋਂ ਲੇਬਰ ਦੀ ਦਿੱਕਤ ਆ ਜਾਂਦੀ ਹੈਗੀ। ਜਦੋਂ ਲੇਬਰ ਦੀ ਦਿੱਕਤ ਆ ਗਈ ਤੇ ਫਿਰ ਇਹਦੇ ਜਿੰਨਾ ਔਖਾ ਕਿੱਤਾ ਕੋਈ ਨਹੀਂ। ਜੇ ਲੇਬਰ ਤੁਹਾਨੂੰ ਆਮ ਮਿਲਦੀ ਆ ਹਨਾ, ਫਿਰ ਇਹਦੇ ਜਿੰਨਾ ਸੌਖਾ ਕਿੱਤਾ ਕੋਈ ਨਹੀਂ ਹਨਾ। ਤੇ ਜਿਵੇਂ ਹੁਣ ਆਹ ਝੋਨਾ 'ਚ ਆਪਾਂ ਰੇਹ ਪਾਉਣਾ ਸੀ, ਅੱਜ ਆਪਾਂ ਸਾਰਾ ਠੇਕਾ ਕਰਿਆ ਹੋਇਆ ਬਾਈਆਂ ਨਾਲ, 80 ਰੁਪਏ ਗੱਟਾ ਕਰਿਆ ਹੋਇਆ ਗਾ। ਤੇ ਤੁਸੀਂ ਆਪਣੇ ਏਰੀਏ 'ਚ ਜ਼ਰੂਰ ਦੱਸੋ ਵੀ ਕੀ ਰੇਟ ਚੱਲਦਾ ਗਾ ਹਨਾ। ਤੇ ਵਧੀਆ ਸੋਹਣਾ ਰੇਹ ਸਿੱਟਦੇ ਹੈਗੇ ਤੇ ਪੂਰਾ ਵੀ ਤਸੱਲੀ ਵਾਲੇ ਬੰਦੇ ਹੈਗੇ। ਤੇ ਵੀ ਖੇਤੀ ਦਾ ਇੰਨਾ ਕੁ ਸੌਖਾ ਕੰਮ ਕਰਤਾ ਠੇਕੇਦਾਰੀ ਸਿਸਟਮ ਨੇ ਵੀ ਗੱਲ ਹੀ ਛੱਡ ਦਿਓ। ਮਹਿੰਗਾ ਜ਼ਰੂਰ ਪੈ ਜਾਂਦਾ, ਖੈਰ ਮਹਿੰਗਾ ਵੀ ਨਾ ਮੰਨੋ ਯਾਰ, ਜੇ ਆਪਾਂ 15,000 ਤੇ ਇੱਕ ਬੰਦਾ ਰੱਖਾਂਗੇ ਇੱਕ ਮਹੀਨੇ ਖਾਤਰ ਨਾ, ਤੇ ਆਪਾਂ 20-22 ਕਿੱਲਿਆਂ ਦੀ ਖੇਤੀ ਕਰਦੇ ਤੇ 15,000 'ਚ ਸਾਰੇ ਵਾਹਣ ਦਾ ਰੇਹ ਸਪਰੇਅ ਕਰਾ ਲੈਂਦੇ ਹੁੰਦੇ ਆਗੇ। ਤੇ ਕਰਾਉਣੇ ਆ ਕੋਲੇ ਖੜ੍ਹ ਕੇ, ਜੇ ਕਈ ਵਾਰ ਬੰਦੇ ਘੱਟ ਹੁੰਦੇ ਤਾਂ ਨਾਲ ਵੀ ਲੱਗ ਜਾਂਦੇ ਹੁੰਦੇ ਹੈਗੇ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਇਹ ਕਹਿੰਦੇ ਅਸੀਂ ਬੰਦੇ ਹੈਗੇ ਆ ਪੂਰੇ, ਕੋਈ ਦਿੱਕਤ ਨਹੀਂ। ਮੈਂ ਇਹਨਾਂ ਨੂੰ ਸਵੇਰੇ ਆਖਿਆ ਸੀ ਵੀ ਮੈਂ ਨਾਲ ਲੱਗੇ ਨਾ, ਕਹਿੰਦੇ ਅਸੀਂ ਹੈਗੇ ਆ ਬੰਦੇ। ਮੈਂ ਕਿਹਾ ਚੱਲ ਠੀਕ ਆ।